ਬਾਈ ਵੀਡੀਓ ਨਾ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਵਾਰ ਜਿਹੜਾ ਨਾ ਸਬਸਿਡੀਆਂ ਦੀ ਤਰੀਕ ਲੰਘ ਗਈ ਸੀ, ਉਸ ਤੋਂ ਬਾਅਦ ਬਹੁਤ ਕਿਸਾਨ ਸੀਗੇ ਜਿਹੜੇ ਕਹਿੰਦੇ ਸੀ ਸਬਸਿਡੀ ਲੈਣੀ ਆ, ਕਈਆਂ ਨੂੰ ਫਾਰਮਾਂ ਦਾ ਨਹੀਂ ਪਤਾ ਲੱਗਿਆ, ਕਈਆਂ ਦੀਆਂ ਡੇਟਾਂ ਲੰਘ ਗਈਆਂ, ਕਈਆਂ ਦੀਆਂ ਨਿਕਲੀਆਂ ਨਹੀਂ। ਦੁਬਾਰਾ ਸਬਸਿਡੀਆਂ ਪੰਜਾਬ ਸਰਕਾਰ ਨੇ ਫੇਰ ਕੱਢਤੀਆਂ। ਪਰਾਲੀ ਨੂੰ ਕਹਿੰਦੇ ਅੱਗ ਬਿਲਕੁਲ ਨਹੀਂ ਲੱਗਣ ਦੇਣੀ। ਆਪਣੇ ਨਾਲ ਬਾਈ ਗੁਰਤੇਜ ਹੈਗਾ, ਗੁਰਤੇਜ ਕੋਲੇ ਆ ਕੇ ਬਾਘੇ ਪੁਰਾਣੇ ਤੁਸੀਂ ਸਬਸਿਡੀ ਦਾ ਫਾਰਮ ਭਰ ਸਕਦੇ ਆ। ਇੱਥੋਂ ਹੀ ਸਬਸਿਡੀ ਵਾਲੇ ਤੁਸੀਂ ਐਗਰੀ ਜ਼ੋਨ ਦੇ ਸੰਦ ਵੀ, ਇੰਪਲੀਮੈਂਟ ਵੀ ਲੈ ਸਕਦੇ ਆ। ਆਪਣੇ ਨਾਲ ਹੈਪੀ ਆ ਬਾਈ, ਆਪਾਂ ਸਬਸਿਡੀ ਬਾਰੇ ਵੀ ਜਾਣਕਾਰੀ ਲੈਂਦੇ ਆ ਤੇ ਆਪਾਂ ਸੰਦਾਂ ਬਾਰੇ ਵੀ ਜਾਣਕਾਰੀ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ?
ਗੁਰਤੇਜ ਹੋਇਆ ਕਰੂਗਾ ਇੱਥੇ ਬਾਘੇ ਪੁਰਾਣੇ।
ਹਾਂਜੀ ਬਾਈ, ਗੁਰਤੇਜ ਬਰਾਦਰ ਇਹ ਹੋਏਗਾ
ਤੁਹਾਡਾ ਯਾਰ ਬਹੁਤ ਘੈਂਟ ਚੱਲੀ ਜਾਂਦਾ ਸੀ ਕੰਮ ਉੱਥੇ ਰਾਮਪੁਰੇ, ਫਿਰ ਇੱਥੇ ਕਿਵੇਂ ਕਰ ਲਿਆ?
ਬਾਈ ਜੀ। ਸਾਡੇ ਕੋਲ ਏਰੀਆ ਥੋੜ੍ਹਾ ਜ਼ਿਆਦਾ, ਫਿਰ ਗੁਰਤੇਜ ਬਾਈ ਨਾਲ ਜੁੜ ਕੇ ਅਸੀਂ ਅੱਗੇ ਵਧਾਉਣਾ ਚਾਹਿਆ ਕੰਮ, ਕਿਉਂਕਿ ਕੰਪਨੀ ਦਾ ਇੰਨਾ ਸਹਿਯੋਗ ਹੈ ਨਾਲ, ਕਿਉਂ ਵਧੀਆ ਚੀਜ਼ ਚੱਲੀ ਜਾਂਦੀ ਹੈ, ਹਰੇਕ ਇੰਪਲੀਮੈਂਟ ਸਿਰੇ ਹੀ ਆ ਬਸ
ਹਾਂ ਹਾਂ, ਐਗਰੀ ਜ਼ੋਨ ਦਾ ਯਾਰ ਕੰਮ ਬਾਹਲਾ ਵੱਡਾ ਹੈ। ਜਿਹੜੇ ਬੰਦਿਆਂ ਨੇ ਵਿਜ਼ਿਟ ਆਪਣੇ ਦੇਖਿਆ ਐਗਰੀ ਜ਼ੋਨ ਦੇ, ਉਹਨਾਂ ਨੂੰ ਪਤਾ ਹੈ ਸਾਰਿਆਂ ਨੂੰ, ਜਿਹਨੇ ਨਹੀਂ ਦੇਖਿਆ ਉਹਨਾਂ ਨੂੰ ਦੱਸ ਦਿੰਦੇ ਆ ਕਿ ਬਹੁਤ ਵੱਡੀ ਫੈਕਟਰੀ ਆ, ਭਾਰਤ ਦੀਆਂ ਵੱਡੀਆਂ ਫੈਕਟਰੀਆਂ ਚੋਂ ਇੱਕ ਆ ਐਗਰੀ ਜ਼ੋਨ, ਜਿੱਥੇ ਮਤਲਬ ਸੰਦ ਬਣਦਾ ਪੂਰੀ ਸੁਧਾਈ ਨਾਲ ਬਣਦਾ।
ਇੱਕ। ਹਾਂਜੀ,
ਜੇ ਮੰਨ ਲਓ ਇਹਨਾਂ ਦਾ ਬੈਰਿੰਗ ਵੀ ਬਣਦਾ ਨਾ, ਤਾਂ ਉਹਨੂੰ ਵੀ ਸਕੈਨ ਕਰਦੇ ਆ ਵੀ ਬੈਰਿੰਗ ਦੇ ਵਿੱਚ ਵਾਲ ਜਿੰਨੀ ਵੀ ਕੋਈ ਡੱਕਾ ਤਾਂ ਹੈ ਨਹੀਂਗਾ। ਜੇ ਉਹ ਪਾਸ ਹੁੰਦਾ ਸਕੈਨਿੰਗ 'ਚੋਂ, ਫੇਰ ਉਸ ਤੋਂ ਬਾਅਦ ਫਿੱਟ ਕਰਦੇ ਇੰਪਲੀਮੈਂਟ ਦੇ ਵਿੱਚ, ਠੀਕ ਹੈ ਕਿ ਨਹੀਂ?
ਫੇਰ ਉਹ ਤੋਂ ਬਾਅਦ ਫਿੱਟ ਕਰਦੇ ਜੀ।
ਤੇ ਕਿੰਨੀ ਤਰੀਕ ਤੱਕ ਭਰ ਸਕਦੇ ਸਬਸਿਡੀ?
ਬਾਈ ਜੀ ਆਪਾਂ 19 ਤਰੀਕ ਲਾਸਟ ਆ ਜੀ।
19 ਤਰੀਕ ਤੱਕ ਸਬਸਿਡੀਆਂ ਦੇ ਫਾਰਮ ਭਰ ਸਕਦੇ ਆ।
ਹਾਂਜੀ ਹਾਂਜੀ, ਆਪਣੇ ਫਾਰ ਸਬਸਿਡੀ ਫੀਸ ਕੋਈ ਨਹੀਂ ਲਈ ਜਾਊਗੀ ਜੀ, ਬਿਲਕੁਲ।
ਤੇ
ਹਾਂਜੀ, ਜਿਹੜੀ ਸਰਕਾਰੀ ਫੀਸ ਆ ਬਸ ਉਹੀ ਲਈ ਜਾਊ, 5000 ਰੁਪਏ ਜਿਹਨੇ ਹੈਗੀ ਜੀ।
ਸਬਸਿਡੀ ਭਰਨ ਦੀ ਕੋਈ ਫੀਸ ਨਹੀਂ ਲੈ, ਜਿਹੜੀ ਹੈਗੀ ਸਰਕਾਰੀ ਫੀਸ ਉਹ ਲਈ ਜਾਓ।
ਹਾਂ, ਆਪਣੀ ਭਰਨ ਦੀ ਕੋਈ ਫੀਸ ਨਹੀਂ ਜੀ,
ਭਰਨ ਦੀ ਕੋਈ, ਫਾਰਮ ਭਰਨ ਦੀ ਕੋਈ ਫੀਸ ਨਹੀਂ ਲਈ ਜਾਊਗੀ। ਜੇ ਕਿਸੇ ਵੀ ਬੰਦੇ ਨੇ ਭਰਨਾ ਤੇ ਉਸ ਤੋਂ ਬਾਅਦ ਜਦੋਂ ਸਬਸਿਡੀ ਨਿਕਲੀ, ਉਸ ਤੋਂ ਬਾਅਦ ਸੰਦ
ਆਪਣਾ ਐਗਰੀ ਜ਼ੋਨ ਦਾ ਦੇਵਾਂਗੇ ਜੀ ਆਪਾਂ।
ਐਂਗਰੀ ਜ਼ੋਨ ਦੇ ਆਪਾਂ ਸਾਰੇ ਦੇ ਦਾਂਗੇ, ਕੱਲਾ ਸੁਪਰ।
ਸੁਪਰ ਸੀਡਰ ਸਾਰੇ ਇੰਪਲੀਮੈਂਟ ਆ ਜੀ ਆਪਣੇ ਕੋਲੇ, ਜਿਹੜਾ ਸੁਪਰ ਸੀਡਰ ਆ, ਹੈਪੀ ਸੀਡਰ, ਜਿੰਨਾ ਤੇ ਵੀ ਆਈ ਜਦੋਂ ਭਰਨਾ ਚਾਹੁੰਦਾ ਉਹੀ ਚੀਜ਼ ਆਪਾਂ ਨੂੰ ਮਿਲੂਗੀ ਸਬਸਿਡੀ ਤੇ।
ਹਾਂ ਯਾਰ, ਐਗਰੀ ਜ਼ੋਨ ਕੋਲੇ ਜਿੰਨੇ ਵੀ ਸੰਦਾਂ ਤੇ ਸਬਸਿਡੀ ਆਈ ਹੋਈ ਆ ਸਾਰੇ ਮਿਲਣਗੇ, ਚਾਹੇ ਉਹ ਜ਼ੀਰੋ ਡਰਿਲ ਹੋ ਗਈ ਆ, ਚਾਹੇ ਸੁਪਰ ਸੀਡਰ ਹੋ ਗਿਆ, ਚਾਹੇ ਬੇਲਰ ਹੋ ਗਿਆ, ਚਾਹੇ ਬੇਲਰ ਦੇ ਨਾਲ ਸੰਬੰਧਿਤ ਹੋ ਗਿਆ, ਚਾਹੇ ਹੈਪੀ ਸੀਡਰ ਹੋ ਗਿਆ, ਸਾਰੇ ਸੰਦ ਮਿਲ ਜਾਂਦੇ, ਸਾਰੇ ਸੰਦ ਮਿਲ ਜਾਂਦੇ ਆ।
ਬੇਲਰ ਜੀ, ਹਾਂਜੀ, ਹੈਪੀ ਸੀਡਰ ਜੀ, ਸਾਰੇ ਮਿਲਣਗੇ ਜੀ।
ਆਹ ਫਿਰ ਹੁਣ ਇਹਦੇ ਬਾਰੇ ਦੱਸ, ਆਹ ਖਿੱਚੂ ਕੌਣ ਐਡਾ ਵੱਡਾ?
ਇਹ ਬਾਈ ਜੀ ਆਪਣਾ 60 HP 50 HP tractor ਖਿੱਚਣਗੇ ਆਪਣਾ।
ਇਹ ਲਈ ਜਾਂਦੇ ਆ ਲੋਕ ਯਾਰ, 9 ਫੁੱਟਾ ਬਾਹਲਾ ਲਈ ਜਾਂਦੇ ਆ ਤੁਹਾਡਾ।
9 ਫੁੱਟਾ ਬਾਈ ਜੀ, ਵਧੀਆ ਇੱਕ ਗੇਅਰ ਦੀ ਕੁਆਲਿਟੀ ਆਪਣੀ ਜੋ ਵਧੀਆ ਗੇਅਰ ਲੱਗਿਆ ਹੋਇਆ ਆਪਣਾ, ਇਹ ਬਿਲਕੁਲ ਰੈਲਾ ਚੱਲਦਾ।
ਅੱਛਾ
ਹਾਂ, ਫੁੱਲ ਵਧੀਆ ਕੁਆਲਿਟੀ ਦਾ ਗੇਅਰ, GSA company ਦੀ ਗੇਅਰ ਬਣਿਆ ਹੋਇਆ ਆਪਣਾ, ਨਾਟ ਨਾਟ ਆਪਣੀ ਕੰਪਨੀ ਦਾ ਬਣਿਆ ਹੋਇਆ ਜੀ।
ਠੀਕ ਹੈ ਜੀ। ਯਾਰ ਇਹਦੇ ਬਲੇਡ ਬਲੂਡ ਤਾਂ ਨਹੀਂ ਮੂਹਰਲੇ ਬਾਹਲਾ ਘਸ ਜਾਣਗੇ, ਘਸਾਈ ਦੇ ਦੇਣਗੇ?
ਨਹੀਂ ਬਾਈ ਜੀ, ਆਪਣੀ GSA company ਦੇ ਬਲੇਡ ਨਾ, GSA special ਮਾਰਕਾ ਲੱਗਾ ਹੋਇਆ।
ਹਾਂ ਹਾਂ, ਅੱਛਾ, ਇਹ ਮਤਲਬ ਘਸਾਈ ਨਹੀਂ ਦਿੰਦੇ ਹੈ, ਇਹਨਾਂ ਦੀ ਆਪਦੇ ਹੀ ਬਣਦੇ ਆ ਇੱਥੇ।
ਨਾ ਜੀ ਨਾ ਨਾ, ਕੰਪਨੀ ਆਪਦੀ ਵਿਚਾਰ ਹੁੰਦਾ ਜੀ ਬਲੇਡ ਜੀ।
ਤੇ ਆ ਨਟਕਾ ਤੋਂ ਲੱਗਿਆ ਇੱਥੇ?
ਇਹ ਨਟ ਬਾਈ ਜੀ, ਜਿਵੇਂ ਅੱਗੇ ਆਪਣਾ ਵਾਹਣ ਪਿਛਲੀ ਵਾਰ ਕਹਿੰਦੇ ਕਣਕ ਨਹੀਂ ਹੁੰਦੀ ਖੁਸ਼ਕ ਜਾਂ ਦਾਬ ਨਹੀਂ ਆਉਂਦੀ, ਇਹ ਜਿਹੜਾ ਆਪਣਾ ਰੂਲਾ ਇਹ ਦਾਬ ਵਧਾਉਣ ਘਟਾਉਣ ਵਾਸਤੇ, ਕਈ ਵਾਰੀ ਵਾਹਣ ਗਿੱਲਾ ਹੁੰਦਾ ਤਾਂ ਦਾਬ ਥੋੜ੍ਹੀ ਜਿਹੀ ਘਟਾਈ ਜਾ ਸਕਦੀ ਆ ਆਹ ਨਟ ਤੋਂ, ਜੇ ਵਾਹਣ ਖੁਸ਼ਕ ਆ ਤਾਂ ਨਟ ਥੋੜ੍ਹੀ ਦਾਬ ਵਧਾਈ ਜਾ ਸਕਦੀ ਆ।
ਹੂੰ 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 ਅੱਛਾ ਅੱਛਾ।
ਐ ਨੀ ਬੀੜ ਉੱਗਰਨ 'ਚ ਵੀ ਦਿੱਕਤ ਨਹੀਂ ਆਉਂਦੀ 1% ਵੀ।
ਹੂੰ ਕੱਲ ਪਰਸੋਂ ਇੱਕ ਵੀਡੀਓ ਵਾਇਰਲ ਹੋਈ ਦੇਖੀ ਆ ਐਗਰੀ ਜ਼ੋਨ ਦੇ ਸੁਪਰ ਸੀਡਰ ਦੀ, ਕੋਈ ਬੰਦਾ ਬਾਣ ਜੇ ਚ ਬਾਈ ਜਾਂਦਾ ਅਰਜਨ ਟਰੈਕਟਰ ਨਾਲ, ਕਹਿੰਦਾ ਯਾਰ ਬਾਈ ਬਾਹਲੀ ਯਾਰ ਉਹ ਕੱਢ ਕੇ ਰੂਟਾਵੇਟਰ ਬਣਾਈ ਫਿਰਦਾ ਅਰਜਨ ਟਰੈਕਟਰ।
ਹਾਂਜੀ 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 ਹਾਂਜੀ, ਇਹ ਆਪਣਾ ਸਿਰਫ 10-20 ਮਿੰਟ, 10 ਕੁ ਮਿੰਟ ਦਾ ਕੰਮ ਆ ਜੀ। ਚਾਰ ਨਟ ਇੱਧਰ ਜੀ, ਚਾਰ ਉੱਧਰ ਜੀ, ਬਸ ਆ ਬਾਰਮ ਗੇਅਰ ਪਿੱਛੇ ਹਟ ਜੂਗਾ ਜੀ।
ਤੇ ਹਾਂ,
ਬਾਹਰ ਰੋਟਾਵੇਟਰ ਆਪਣਾ ਤਿਆਰ ਹੈ ਜੀ, ਇੱਥੇ ਡਈਆਂ ਲਾ ਕੇ ਜੀ।
ਅੱਛਾ, ਆ ਬਰਮ ਗੇਅਰ ਆ ਜਿਹੜਾ ਬਾਹਰ ਨਿਕਲ ਜੂਗਾ।
ਇਹ ਇੱਥੇ ਨਾਟ ਖੁੱਲ ਜਾਣਗੇ, ਬਸ ਇੱਥੇ ਕਲੰਪ ਲੱਗ ਜਾਂਦਾ ਜੀ ਇਹਦੇ।
ਅੱਛਾ, ਇਹ ਮਤਲਬ ਕਹਿਣ ਤੋਂ ਭਾਵ ਇਹ ਸਹੀ ਰੂਟਾਵੇਟਰ ਹੀ ਬਣ ਜਾਂਦਾ ਅਸਲੀ ਰੂਟਾ।
ਰੋਟਾਵੇਟਰ ਬਣ ਜਾਂਦਾ ਬਸ ਜੀ,
ਜੇ ਕਿਸੇ ਨੇ ਮਗਰਲਾ ਰੂਲਾ ਜਾਂ ਨਹੀਂ ਘੁਮਾਉਣਾ ਤਾਂ ਕੱਲਾ ਰੂਟਾਵੇਟਰ ਹੀ ਬਣ ਜੂਗਾ, ਉਹ ਫੱਟਾ ਜਿਹਾ ਲਾ ਕੇ ਰੂਟਾਵੇਟਰ ਹੀ ਬਣ ਜੂਗਾ।
ਕੱਲਾ ਰੋਟਾਵੇਟਰ ਬਣ ਜੂ ਜੀ। ਹਾਂਜੀ, ਫੱਟਾ ਲੱਗ ਜੂ, ਫੱਟਾ ਆਪਣੇ ਕੋਲ ਹੈਗੇ ਨਾ, ਕਿਸੇ ਫੱਟੇ ਨਾਲ ਲੈਣਾ ਜੀ।
ਅੱਛਾ, ਨਾਲ ਇਹਦੇ ਅਟੈਚਮੈਂਟ ਹੈਗੀਆਂ, ਨਾਲ ਇਹਦੇ ਅਟੈਚਮੈਂਟ ਜਿਹੜੀ ਹੈਗੀ ਉਹ ਹੈਗੀ ਜਿਹੜੀ,
ਹਾਂਜੀ, ਸਾਰੀ ਬਿਲਕੁਲ। ਹਾਂਜੀ, ਫੱਟਾ ਲੈਣਾ ਕਿਸੇ ਨੇ, ਫੱਟਾ ਵੀ ਨਾਲ ਦਿੱਤਾ ਜਾਊਗਾ।
ਠੀਕ ਆ। ਤੇ ਆਹ ਖੋਲੀ ਮਾੜਾ ਜਿਹਾ ਇਹਦਾ ਟਾਪਾ ਜਿਹਾ ਲਿਆ, ਆਹ ਖੋਲੀ ਕਰਤੇ ਹੂੰ, ਖੋਲ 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 ਖੋਲ।
ਆ ਖੋਲੇ ਬਾਈ ਕਿਤੇ।
ਆਹ ਦੇਖਾ, ਇੱਕੋ ਸ਼ੀਟ 'ਚ ਹੀ ਬਣਿਆ ਵਾ ਸਾਰਾ ਹਨਾ।
ਹਾਂਜੀ, ਬਾਕੀ ਸਭ ਤੋਂ ਵੱਡੀ ਕੁਆਲਿਟੀ ਜਿਹੜਾ ਆਪਣਾ ਬਾਹਰਲਾ ਪੋਰ ਆ ਜੀ, ਉਹਦੇ ਵਾਸਤੇ ਟੈਂਕ ਅਲੱਗ ਦਿੱਤਾ।
ਹਾਂ, ਉਹ ਅੱਡ ਦੇਤਾ।
ਹਾਂਜੀ, ਕਿਸੇ ਨੇ ਬੀਜ ਪਾਉਣਾ, ਇਸ ਤੋਂ ਬਾਅਦ ਵੀ ਫਾਲਤੂ ਵੀ ਪੈਂਦਾ ਜੀ ਨਾ, ਬਾਹਰਲਾ ਇੱਕ ਵਾਰੀ ਗੇੜੇ ਨਾਲ ਹੀ ਲੋਟ ਆਉਂਦਾ ਹੁੰਦਾ ਜੀ। ਇਸ ਤੋਂ ਬਾਅਦ ਤਾਂ ਫਿਰ 13 ਪੂਰੀ ਚੱਲਦਾ ਜੀ।
ਹੂੰ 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 ਹੂੰ
ਇਹ ਵੀ ਉਨਾ ਹੀ ਪੈ ਸਕਦਾ ਵੀ ਬੱਟਾਂ ਦੇ ਨਾਲ ਨਾਲ ਜਿੰਨਾ ਗੇੜਾ ਦੇਣਾ ਆਪਾਂ ਜੀ।
ਉਹ ਉਹਨਾਂ ਕੇਰਾਂ ਕਿਲੋ 2 ਕਿਲੋ ਪਾ ਦੇ ਇਹ ਚ
ਹਾਂਜੀ ਹਾਂਜੀ ਹਾਂਜੀ, ਇਹ ਸਪੈਸ਼ਲ ਟੈਂਕ ਨਾਲ ਅਲੱਗ ਦਿੱਤਾ ਜੀ ਦੋਨਾਂ, DAP ਦਾ ਵੀ ਤੇ ਕਣਕ ਦਾ ਵੀ।
ਆ ਵੀ ਮੁੜ ਕੇ ਨਾ ਉਹਦੇ ਵਿੱਚ ਕਿਰਦਾ ਨਾ ਰਵੇ ਜੇ ਬੰਦਾ ਚੇਤਾ ਭੁੱਲ ਗਿਆ।
ਹਾਂਜੀ, ਮੁੜ ਕੇ ਹਾਂ ਦੁਬਾਰਾ ਦੁਬਾਰਾ ਫਿਰ ਹਾਂਜੀ ਕਈ ਡਬਲ ਹੋ ਜਾਂਦਾ ਨਾ ਬੀਜ ਜੀ।
ਹਾਂ, ਮੁੜ ਕੇ ਉਧਰਲੇ ਪਾਸੇ ਫਾਲਤੂ ਡੁੱਲੀ ਜਾਂਦਾ।
ਹਾਂਜੀ ਹਾਂਜੀ,
ਉਹ ਕੇਰਾਂ ਵੱਟ ਦੇ ਨਾਲ ਪੋਰਨ ਵਾਸਤੇ ਹੀ ਆ।
ਪੋਰਨ ਵਾਸਤੇ ਜੀ।
ਹੂੰ। ਤੇ ਇਧਰਲੇ ਪਾਸੇ ਆਪਣੇ ਕੋਲੇ ਹੋਰ ਇੱਕ ਇਹ ਹੈਗਾ 9 ਫੁੱਟਾ। ਕਿੰਨੇ ਕਿੰਨੇ ਫੁੱਟੇ ਆ ਇੱਥੇ?
ਇਹ 9 ਫੁੱਟ ਆ ਜੀ, ਆਪਣੇ ਕੋਲ 8 ਫੁੱਟ ਆ ਗਈ ਜੀ, ਸਬਸਿਡੀ ਪਾਸ ਹੈ ਸਾਰੀ ਜੀ।
ਹਾਂ,
8 ਫੁੱਟ ਆ ਗਏ, 7 ਬਲੇਡਾਂ 'ਚ ਆ ਗਈ ਜੀ।
8 ਫੁੱਟ ਆ ਗਿਆ। ਇਹ 8 ਹੀ 8 ਤੋਂ ਛੋਟੇ ਨਹੀਂ ਆਉਂਦੇ?
ਹਾਂਜੀ, 8 ਜੀ ਬਸ, 8 ਛੋਟੇ ਨਹੀਂ ਜੀ, 7 ਵੀ ਹੈਗਾ ਜੀ।
8 ਤੋਂ 7 ਫੁੱਟਾ ਹੈਗਾ, 7 ਫੁੱਟਾ ਹੈਗਾ।
ਹਾਂਜੀ ਹਾਂਜੀ, 7 ਵੀ ਹੈਗਾ ਜੀ।
ਜੇ ਕਿਸੇ ਕੋਲ ਟਰੈਕਟਰ ਛੋਟਾ ਹੈ ਤਾਂ 7 ਫੁੱਟਾ ਵੀ ਲੈ ਸਕਦਾ, 7 ਫੁੱਟਾ ਵੀ ਲੈ ਸਕਦਾ।
ਹਾਂਜੀ, ਉਸ ਹਿਸਾਬ ਨਾਲ ਆਪਣਾ 7 ਫੁੱਟਾ ਵੀ ਬਣਾਇਆ ਹੋਇਆ ਜੀ।
ਇੰਪਲੀਮੈਂਟ ਇਸ ਬ੍ਰਾਂਚ ਤੋਂ ਆਪਣੇ ਬਾਘੇ ਪੁਰਾਣੇ ਵਾਲੀ ਤੋਂ ਸਾਰੇ ਲੈ ਸਕਦੇ ਆ।
ਸਾਰੇ ਇੰਪਲੀਮੈਂਟ ਆਪਣੇ ਇੱਥੇ ਹਾਜ਼ਰ ਹੋਣਗੇ ਜੀ, ਕੋਈ ਮਰਜ਼ੀ ਬੁੱਕ ਇੰਪਲੀਮੈਂਟ ਕਰਾ ਸਕਦਾ ਜੀ,
ਵੀ ਮੰਨ ਕੇ ਚਲੋ ਕੋਈ ਬੰਦਾ ਫੋਨ ਕਰਦੇ, ਬਾਈ ਸਾਨੂੰ ਫਲਾਨਾ ਇੰਪਲੀਮੈਂਟ ਐਗਰੀਜ਼ੋਨ ਦਾ ਮੰਗਾ ਦਿਓ, ਉਹ ਮੰਗਾਇਆ ਜਾਊਗਾ।
ਮਿਲੂਗਾ। ਹਾਂਜੀ, ਮਿਲੂਗਾ ਜੀ,
ਜੋ ਬੰਦੇ ਨੂੰ ਜਾਂ ਕੰਪਨੀ ਚੋਂ ਸਿੱਧਾ ਮਿਲਦਾ ਉਸੇ ਰੇਟ ਮਿਲੂਗਾ।
ਉਹੀ ਰੇਟ ਮਿਲੂਗਾ ਜਿਹੜਾ ਆਪਣਾ ਰੇਟ ਇੱਥੇ ਲੈਸ ਚੱਲਦਾ ਜੀ, ਬਸ ਉਹ ਰੇਟ ਮਿਲੂਗਾ ਜੀ।
ਜੋ ਇੰਪਲੀਮੈਂਟ ਤੇ ਜੀਤ ਤੇ ਜਿੰਨੇ ਪਰਸੈਂਟ ਲੈਸ ਚੱਲ ਰਿਹਾ ਉਸੇ ਹਿਸਾਬ ਨਾਲ ਮਿਲੂਗਾ, ਉਸੇ ਹਿਸਾਬ ਨਾਲ ਮਿਲੂ।
ਹਾਂਜੀ, ਉਹ ਉਸ ਹਿਸਾਬ ਨਾਲ ਮਿਲੂਗਾ ਜੀ। ਹਾਂਜੀ,
ਲੈ ਵੀ ਸੱਜਣੋ, ਇਹਨਾਂ ਕੋਲੋਂ ਇੰਪਲੀਮੈਂਟ ਤੁਹਾਨੂੰ ਹਰੇਕ ਮਿਲ ਜਾਣਾ। ਇਹਨਾਂ ਕੋਲੇ ਤੁਹਾਨੂੰ ਤੂੜੀ ਵਾਲੇ ਰੀਪਰ ਵੀ ਮਿਲ ਜਾਣੇ ਆ, ਇਹਨਾਂ ਕੋਲੋਂ ਤੁਹਾਨੂੰ ਵੇਲਰ ਵੀ ਮਿਲ ਜਾਣੇ ਆ, ਇਹਨਾਂ ਕੋਲੋਂ ਤੁਹਾਨੂੰ ਕੰਪਿਊਟਰ ਕਰਾਹੇ ਵੀ ਮਿਲ ਜਾਣੇ ਆ, ਇਹਨਾਂ ਕੋਲੋਂ ਤੁਹਾਨੂੰ ਜ਼ੀਰੋ ਡਰਿੱਲਾਂ ਵੀ ਮਿਲ ਜਾਣਗੀਆਂ, ਇਹਨਾਂ ਕੋਲੋਂ ਤੁਹਾਨੂੰ ਸੀਜ਼ਨ ਵਾਲਾ ਤੇ ਗਾਂਹ ਵਾਲੇ ਸੀਜ਼ਨ ਦਾ ਹਰੇਕ ਸੰਦ ਮਿਲ ਜਾਣਾ। ਨੰਬਰ ਸਕਰੀਨ ਤੇ ਆ। ਜੇ ਕਿਸੇ ਵੀ ਬੰਦੇ ਨੇ ਸਬਸਿਡੀ ਭਰਨੀ ਆ ਤੇ ਉਹ ਬੰਦਾ ਸਬਸਿਡੀ ਭਰ ਲਓ, ਬਾਈ ਗੁਰਤੇਜ ਨੂੰ ਲਿਓ ਮਿਲ। ਨੰਬਰ ਬਾਈ ਗੁਰਤੇਜ ਦਾ ਦਿੱਤਾ ਹੋਇਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਸਾਨਾਂ ਤੱਕ ਪਹੁੰਚਦੀ ਕਰ ਦਿਓ। ਜਿਹੜੇ ਵੀ ਕਿਸਾਨਾਂ ਨੇ ਸਬਸਿਡੀ ਭਾਈ ਅਪਲਾਈ ਕਰਨੀ ਆ ਤੇ ਇਹਨਾਂ ਕੋਲੇ ਆ ਕੇ ਕਰ ਸਕਦੇ ਆ ਬਾਘੇ ਪੁਰਾਣੇ।
ਇੱਕ ਸਭ ਤੋਂ ਵੱਡੀ ਗੱਲ ਆਪਣੀ ਹੋਰ ਹੈ ਜੀ, ਹਰੇਕ ਇੰਪਲੀਮੈਂਟ ਦੀ ਆਪਣੀ 2 ਸਾਲ ਦੀ ਵਾਰੰਟੀ ਹੈ ਜੀ, 24 ਘੰਟੇ ਸਰਵਿਸ ਮਿਲੂ ਜੀ।
ਜੀ ਜੀ ਜੀ।
ਸਪੈਸ਼ਲ ਫੋਰਮੈਨ ਆਪਣੇ ਤਿਆਰ ਬੈਠੇ ਹੋਣਗੇ ਜੀ।
24 ਘੰਟੇ ਸਰਵਿਸ ਮਿਲੂਗੀ ਸੀਜ਼ਨ ਦੇ ਵਿੱਚ, 2 ਸਾਲ ਦੀ ਵਾਰੰਟੀ ਮਿਲੂਗੀ, ਕੋਈ ਵੀ ਚੀਜ਼ ਖਰਾਬ ਹੋਊਗੀ 2 ਸਾਲ, 2 ਸਾਲ ਤੱਕ ਕੰਪਨੀ ਵੱਲੋਂ ਹੋਊਗੀ।
ਖੇਤ ਸਰਵਿਸ ਹੋਊ ਜੀ।
ਜਦੋਂ 2 ਸਾਲ ਲੰਘ ਗਏ, ਉਦੋਂ ਬਾਅਦ ਕੰਪਨੀ ਤੋਂ ਤੁਸੀਂ ਕਰਵਾ ਸਕਦੇ ਹੋ, ਉਦੋਂ ਬਾਅਦ ਚਾਰਜ ਦੇਣੇ ਪੈਣਗੇ।
ਹਾਂਜੀ ਹਾਂਜੀ।
ਤੇ 2 ਸਾਲ ਤੱਕ ਉਹਦੀ ਸਰਵਿਸ ਆ ਜਿਹੜੀ ਫ੍ਰੀ ਆ, ਫ੍ਰੀ ਸਰਵਿਸ ਆ 2 ਸਾਲ ਵਾਸਤੇ।
ਉਹ ਆਪਣੀ ਸਰਵਿਸ ਫ੍ਰੀ ਹੈ ਜੀ।
ਜੇ ਕੋਈ ਵੀ ਸੱਜਣਾ ਤਾਂ ਭਾਈ ਨੰਬਰ ਨੋਟ ਕਰ ਲਓ। ਸੱਜਣੋ ਵੀ ਜਿਹੜੇ ਵੀ ਬੰਦਿਆਂ ਦੀਆਂ ਸਬਸਿਡੀਆਂ ਨਿਕਲੀਆਂ ਹੋਈਆਂ ਜਾਂ ਨਿਕਲਣਗੀਆਂ, ਉਹ ਬੰਦੇ ਬਾਘੇ ਪੁਰਾਣੇ ਵਾਲੀ ਬ੍ਰਾਂਚ ਤੋਂ ਖਰੀਦਣਗੇ, ਆਪਣੀ ਵੀਡੀਓ ਨੂੰ ਦੇਖ ਕੇ ਸ਼ੇਅਰ ਕਰਕੇ ਆਉਣਗੇ, ਉਹ ਬੰਦਿਆਂ ਦਾ 3000 ਰੁਪਈਆ MRP ਤੋਂ ਵੀ ਲੈਸ ਕਰਕੇ ਇਹ ਬੰਦੇ ਦੇਣਗੇ। ਜਿਹੜੀ ਸਬਸਿਡੀ ਆਈ ਆ ਉਹ ਤਾਂ ਤੁਹਾਨੂੰ ਮਿਲਣੀ ਮਿਲਣੀ ਆ, ਜਿਹੜੇ ਤੁਸੀਂ ਪੈਸੇ ਇਹਨਾਂ ਨੂੰ ਭਰਨੇ ਆ ਉਹ ਚੋਂ 3000 ਰੁਪਈਆ ਤੁਹਾਡਾ ਲੈਸ ਹੋ ਜਾਊਗਾ। ਇਹ ਤੁਹਾਨੂੰ ਮੇਰੀ ਵੀਡੀਓ ਦੇਖਣ ਦਾ, ਮੇਰੀ ਵੀਡੀਓ ਸ਼ੇਅਰ ਕਰਨ ਦਾ ਫਾਇਦਾ ਹੋ ਜਾਣਾ।